ਵੀ ਜਿਹੜਾ ਦੇਖੋ ਇਹਨਾਂ ਨੇ ਜਿਹੜੇ ਆ ਪਖੰਡ ਰਚਦੇ ਨੇ ਤੇ ਭਾਈ ਸਾਹਿਬ ਨੇ ਜਿਹੜਾ ਜੋ ਇਹ ਵਿੱਢ ਵਿੱਢੀ ਏ, ਮੈਂ ਕਹਿੰਦਾ ਬੜੀ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਭਾਈ ਸਾਹਿਬ। ਸਾਨੂੰ ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਜੇ ਹੁਣ ਵੀ ਅਸੀਂ ਘਰਾਂ 'ਚ ਬੈਠੇ ਰਹੇ ਤੇ ਫਿਰ ਬਹੁਤ ਮਾੜੀ ਗੱਲ ਹੈ।
ਨਾਲ ਮਰਜ਼ੀ ਕਰ ਲੈਣ। ਜਿਹੜੇ ਬੰਦੇ ਵੀ ਕਿਸੇ ਤਰ੍ਹਾਂ ਵੀ ਇਹਨਾਂ ਦੇ ਸਤਾਏ ਲੋਕ ਆ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਖੰਡ ਭਜਾਓ ਪੰਜਾਬ ਬਚਾਓ ਲਹਿਰ ਦੇ ਮੁਖੀ ਭਾਈ ਮਨਪ੍ਰੀਤ ਸਿੰਘ ਖਾਲਸਾ, ਉਹਨਾਂ ਵੱਲੋਂ ਜਿਹੜਾ ਅੱਜ ਦਾ ਧਰਨੇ ਦਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਪਰ ਉਹ ਸਮਾਂ ਰਹਿੰਦਿਆਂ ਪ੍ਰਸ਼ਾਸਨ ਵੱਲੋਂ ਜਿਹੜੀ ਬੀਬੀ ਨੇ ਪੰਥ ਪ੍ਰਤੀ, ਖਾਲਸਾ ਪੰਥ ਪ੍ਰਤੀ ਤੇ ਨਿਹੰਗ ਸਿੰਘਾਂ ਪ੍ਰਤੀ ਤੇ ਭਾਈ ਸਾਹਿਬ ਪ੍ਰਤੀ ਮਾੜੇ ਸ਼ਬਦ ਬੋਲੇ ਸੀਗੇ, ਉਹਦੇ ਖਿਲਾਫ ਪ੍ਰਸ਼ਾਸਨ ਨੇ ਜਿਹੜਾ ਪਰਚਾ ਉਹ ਦਰਜ ਕਰਤਾ। ਔਰ ਮੈਂ ਜਿੱਥੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਹਲਕਾ ਗੁਰੂ ਹਰਸਹਾਏ ਰਾਜਵੀਰ ਜੀ, ਐਸਐਚਓ ਗੁਰਜੰਟ ਸਿੰਘ ਹੋਰਾਂ ਦਾ ਧੰਨਵਾਦ ਕਰਦਾ। ਨਾਲ ਮੈਂ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੁਹਿੰਮ ਵਾਸਤੇ ਵੱਡਾ ਯੋਗਦਾਨ ਪਾਇਆ। ਔਰ ਮੈਂ ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਵੱਲੋਂ ਸਾਡਾ ਭਾਈ ਸਾਹਿਬ ਨੂੰ ਪੂਰਨ ਸਹਿਯੋਗ ਰਿਹਾ। ਔਰ ਮੈਂ ਇੱਕ ਮਤਲਬ ਇਹਨਾਂ ਲੋਕਾਂ ਨੂੰ ਵਾਰਨ ਕਰਨਾ ਚਾਹੁੰਦੇ ਹਾਂ ਅਸੀਂ ਕਿ ਕੀ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪਾਂ ਦੀ ਲੋਕ ਬੇਅਦਬੀ ਕਰ ਦਿੰਦੇ ਆ, ਗੁਰੂ ਸਾਹਿਬਾਨਾਂ ਦੇ ਸਰੂਪਾਂ ਦੀ ਬੇਅਦਬੀ ਕਰ ਦਿੰਦੇ ਆ, ਕਕਾਰਾਂ ਪ੍ਰਤੀ ਮਾੜਾ ਬੋਲਦੇ ਆ, ਸਿੱਖ ਧਰਮ ਪ੍ਰਤੀ ਮਾੜਾ ਬੋਲਦੇ ਆ। ਫਿਰ ਕੀ ਕਰਦੇ ਆ ਕਿ ਕੋਈ ਬੰਦੇ ਵਿੱਚ ਪਾ ਕੇ ਤੇ ਆ ਕੇ ਚਾਰ ਜਣਿਆਂ ਨੇ ਮਾਫੀ ਮੰਗ ਲਈ, ਪੰਜ ਜਣਿਆਂ ਨੇ ਮਾਫੀ ਮੰਗ ਲਈ। ਸਿੰਘ ਸਾਹਿਬਾਨ ਵੀ ਖੜੇ ਆ। ਇਸ ਸੰਬੰਧ ਦੇ ਵਿੱਚ ਅਸੀਂ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨੂੰ ਵੀ ਮਿਲਣ ਜਾ ਰਹੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਵੇ, ਇਹਨਾਂ ਨੂੰ ਮਾਫੀ ਨਾ ਦਿੱਤੀ ਜਾਵੇ। ਇਹਨਾਂ ਨੂੰ ਘੱਟੋ ਘੱਟ ਇਹਨਾਂ ਦੀਆਂ ਕੋਈ 8 ਮਹੀਨੇ, 7 ਮਹੀਨੇ, ਸਾਲ ਇਹਨਾਂ ਦੇ ਗੇੜੇ ਕਢਾਏ ਜਾਣ ਕਚਹਿਰੀਆਂ ਦੇ, ਇਹਨਾਂ ਨੂੰ ਪਤਾ ਲੱਗੇ। ਕਿਉਂਕਿ ਇਹ ਤਾਂ ਲੋਕਾਂ ਨੇ ਖੇਡ ਹੀ ਫੜ ਲਈ ਕਿ ਬੰਦਿਆਂ ਨੇ ਬੇਅਦਬੀ ਕਰਤੀ, ਸਰੂਪਾਂ ਦੀ ਬੇਅਦਬੀ ਕਰਤੀ, ਸਿੱਖੀ ਬਾਰੇ ਮਾੜਾ ਬੋਲਤਾ, ਸਿੱਖ ਗੁਰੂਆਂ ਦੇ ਕਈ ਇਹੋ ਜਿਹੀਆਂ ਮਾੜੀਆਂ, ਮਤਲਬ ਗੁਰੂ ਸਾਹਿਬਾਨਾਂ ਦੇ ਮੂੰਹਾਂ ਦੇ ਉੱਤੇ ਮਾੜੇ ਜਾਨਵਰਾਂ ਦੇ ਮੂੰਹ ਲਾ ਕੇ, ਕੁਝ ਹੋਰ ਲਾ ਕੇ, ਇਹੋ ਜਿਹੀਆਂ ਫੋਟੋਆਂ ਬਣਾ ਬਣਾ ਕੇ ਲੋਕ ਫੇਸਬੁੱਕਾਂ ਤੇ ਪਾਈ ਜਾ ਰਹੇ ਆ ਤੇ ਲੋਕਾਂ ਨੇ ਕਿੱਤਾ ਹੀ ਫੜ ਲਿਆ। ਜਿੰਨਾ ਚਿਰ ਇਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਨਹੀਂ ਹੋਊਗੀ ਜਾਂ ਇਹਨਾਂ ਲੋਕ ਇਹ ਕਚਹਿਰੀਆਂ ਦੇ ਗੇੜੇ ਨਹੀਂ ਮਾਰਨਗੇ, ਓਨਾ ਚਿਰ ਇਹਨਾਂ ਲੋਕਾਂ ਨੂੰ ਠੱਲ੍ਹ ਨਹੀਂ ਪੈ ਸਕਦੀ। ਔਰ ਅਸੀਂ ਭਾਈ ਸਾਹਿਬ ਨਾਲ ਵੀ ਪੂਰਨ ਤੌਰ ਤੇ ਸ਼ਾਂਤਮਈ ਮੁਹਿੰਮ ਹੈ ਇਹ, ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਅਗਰੈਸ਼ਨ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਲੜਾਈ ਝਗੜਾ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੈ। ਸਾਡਾ ਮਤਲਬ ਜਿਹੜਾ ਮੇਨ ਮੋਟਿਵ ਹੈਗਾ ਸਾਰਿਆਂ ਦਾ ਕਿ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਈ ਜਾਵੇ ਤੇ ਬਣਦੀ ਕਾਰਵਾਈ ਕਰਾਈ ਜਾਵੇ। ਸਾਡੇ ਵੱਲੋਂ ਕੋਈ ਕਿਸੇ ਪੀਰ ਨੂੰ ਮੰਨੇ, ਕਿਸੇ ਫਕੀਰ ਨੂੰ ਮੰਨੇ, ਕਿਸੇ ਦੇਵੀ ਨੂੰ ਮੰਨੇ, ਕਿਸੇ ਦੇਵਤੇ ਨੂੰ ਮੰਨੇ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹਾਂ। ਨਾ ਧਰਮ ਦੇ ਖਿਲਾਫ ਕਿਸੇ ਦੇ ਖਿਲਾਫ ਇਹ ਐਜੀਟੇਸ਼ਨ ਆ, ਨਾ ਕਿਸੇ ਜਾਤ ਦੇ ਖਿਲਾਫ ਆ, ਨਾ ਕਿਸੇ ਮਜ਼ਹਬ ਦੇ ਖਿਲਾਫ ਆ, ਨਾ ਕਿਸੇ ਫਿਰਕੇ ਦੇ ਖਿਲਾਫ ਆ। ਮਤਲਬ ਇਹ ਉਹਨਾਂ ਲੋਕਾਂ ਦੇ ਖਿਲਾਫ ਆ ਜਿਹੜੇ ਸਿੱਖੀ ਬਾਰੇ ਮਾੜਾ ਬੋਲਦੇ ਆ, ਖਾਸ ਕਰਕੇ ਸਿੱਖੀ ਬਾਰੇ ਵੀ ਨਹੀਂ, ਜਿਹੜੇ ਵੀ ਕੋਈ ਕਿਸੇ ਧਰਮ ਬਾਰੇ ਵੀ ਬੋਲੂਗਾ, ਸਾਰੇ ਧਰਮ ਸਤਿਕਾਰਯੋਗ ਆ। ਮਹਾਰਾਜ ਨੇ ਸਾਰਿਆਂ ਨੂੰ ਗਲ ਨਾਲ ਲਾਇਆ, ਗੁਰੂ ਸਾਹਿਬ ਨੇ ਸਾਰੀਆਂ ਜਾਤਾਂ ਨੂੰ, ਸਾਰੇ ਧਰਮਾਂ ਨੂੰ। ਜਿਹੜਾ ਵੀ ਕਿਸੇ ਧਰਮ ਦੀ ਕੋਈ ਨਿੰਦਿਆ ਕਰੂਗਾ ਜਾਂ ਕਿਸੇ ਧਰਮ ਬਾਰੇ ਵੀ ਕੋਈ ਮਾੜਾ ਬੋਲੂਗਾ, ਖਾਸ ਕਰਕੇ ਸਿੱਖੀ ਬਾਰੇ ਬੋਲੂਗਾ, ਤਾਂ ਉਹ ਤਾਂ ਬਖਸ਼ਿਆ ਹੀ ਨਹੀਂ ਜਾਊਗਾ। ਤੇ
ਲੁੱਟੇ ਠੱਗੇ ਜਾ
ਤੇ ਜਿਹੜੇ ਬੰਦੇ ਲੁੱਟੇ ਠੱਗੇ ਜਾ ਰਹੇ ਆ, ਜਿਹੜੇ ਜਿਵੇਂ ਕਿਸੇ ਦੇ ਘਰੇ ਸੋਨਾ ਨੱਪ ਦਿੰਦੇ ਆ, ਕਿਸੇ ਨੂੰ ਡਬਲ ਨੋਟ ਕਰਨ ਦਾ ਝਾਂਸਾ ਦੇ ਦਿੰਦੇ ਆ, ਕਿਸੇ ਨੂੰ ਹੋਰ ਕਰਦੇ ਆ। ਔਰ ਈਵਨ ਕਿ ਮੈਂ ਇੱਥੇ ਇੱਕ ਗੱਲ ਹੋਰ ਵੀ ਦੱਸ ਦੇਣਾ ਚਾਹੁੰਦਾ, ਇਹਨਾਂ ਬੰਦਿਆਂ ਨੇ ਇੱਕ ਸਿਟਿੰਗ ਜੱਜ ਸੀ ਫਿਰੋਜ਼ਪੁਰ ਦਾ, ਸਿਟਿੰਗ ਜੱਜ, ਉਹਦੇ ਰਿਸ਼ਤੇਦਾਰਾਂ ਨਾਲ ਵੀ ਠੱਗੀ ਮਾਰ ਲਈ ਸੀ। ਜੱਜ ਦੇ ਰਿਸ਼ਤੇਦਾਰਾਂ ਨਾਲ ਹੀ, ਫਿਰੋਜ਼ਪੁਰ ਹੀ ਜੱਜ ਲੱਗਿਆ ਤੇ ਫਿਰੋਜ਼ਪੁਰ ਹੀ ਜੱਜ ਦੇ ਰਿਸ਼ਤੇਦਾਰਾਂ ਨਾਲ ਹੀ ਠੱਗੀ ਮਾਰ ਲਈ। ਇਹਨਾਂ ਨੂੰ ਬਾਅਦ ਚ ਪਤਾ ਲੱਗਿਆ ਵੀ ਅਸੀਂ ਜੱਜ ਦੇ ਰਿਸ਼ਤੇਦਾਰਾਂ ਨਾਲ ਠੱਗੀ ਮਾਰ ਲਈ। ਇਹੋ ਜਿਹੇ ਬੰਦੇ ਵੀ ਇੱਥੇ ਕਈ ਤਰ੍ਹਾਂ ਦੇ ਹੈਗੇ ਆ। ਸੋ ਮੈਂ ਜਿੱਥੇ ਅਸੀਂ ਇਹਨਾਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ, ਉੱਥੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ। ਸਾਡੇ ਮਾਣਯੋਗ SHO ਸਾਹਿਬ, DSP ਸਾਹਿਬ, SPD ਸਾਹਿਬ, ਸਾਡੇ SSP ਸਾਹਿਬ ਭੁਪਿੰਦਰ ਸਿੰਘ ਜੀ ਸਿੱਧੂ ਸਾਹਿਬ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਾਰਵਾਈ ਕੀਤੀ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈਆਂ ਦੀ ਮੁਹਿੰਮ ਆ ਜਿਹੜੀ, ਉਹ ਜਾਰੀ ਰਹੂਗੀ। ਇਹ ਸਾਨੂੰ ਮਾੜਾ ਬੋਲਣ, ਇਹ ਸਾਡੇ ਤੇ ਚਿੱਕੜ ਸਿੱਟਣ, ਇਹ ਸਾਨੂੰ ਕੁਛ ਬੋਲਣ, ਗਾਲਾਂ ਕੱਢਣ, ਅਸੀਂ ਇਹਨਾਂ ਨੂੰ ਕੋਈ ਰਿਐਕਟ ਨਹੀਂ ਕਰਨਾ, ਕੋਈ ਇਹਨਾਂ ਨੂੰ ਗਾਲ ਨਹੀਂ ਦੇਣੀ, ਕੋਈ ਜਾਤੀ ਸੂਚਕ ਨਹੀਂ ਬੋਲਣਾ, ਕੋਈ ਕਿਸੇ ਦੇ ਗੱਲ ਨਹੀਂ ਬੋਲਣਾ। ਸਾਡਾ ਮਕਸਦ ਸਿਰਫ ਤੇ ਸਿਰਫ ਹੈਗਾ ਪ੍ਰਸ਼ਾਸਨ ਤੋਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਣੀ ਔਰ ਤਕੜੇ ਹੋ ਕੇ ਅਸੀਂ ਪ੍ਰਸ਼ਾਸਨ ਤੋਂ ਇਹਨਾਂ ਦੇ ਖਿਲਾਫ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈਆਂ ਕਰਵਾਉਂਦੇ ਰਵਾਂਗੇ। ਔਰ ਜਿਹੜੇ ਬੰਦਿਆਂ ਨਾਲ ਵੀ ਇਹਨਾਂ ਨੇ ਕੋਈ ਠੱਗੀਆਂ ਮਾਰੀਆਂ, ਜਿਹੜੇ ਬੰਦਿਆਂ ਨਾਲ ਇਹਨਾਂ ਨੇ ਕੋਈ ਸੋਨੇ ਦਾ, ਕੋਈ ਹੋਰ ਜਾਂ ਕੋਈ ਪੈਸਿਆਂ ਦਾ ਲੈਣ ਦੇਣ ਦਾ ਜਾਂ ਬੰਦੇ ਬਾਹਰ ਭੇਜਣ ਦਾ ਜਾਂ ਕੋਈ ਵੀ ਕੀਤਾ, ਉਹ ਮੇਰੇ ਨਾਲ ਸੰਪਰਕ ਕਰਨ। 9551100000 ਮੇਰਾ ਨੰਬਰ ਆ। ਭਾਈ ਸਾਹਿਬ ਆਪਦਾ ਨੰਬਰ ਬੋਲ ਦੇਣਗੇ, ਸਰਪੰਚ ਸਾਹਿਬ ਸਾਰੇ ਸਿੰਘ ਹਰਾਂ ਨਾਲ ਸੰਪਰਕ ਕਰ ਲੈਣ, ਜਥੇਦਾਰ ਜੀ ਨਾਲ, ਮਾਲਮ ਸਾਹਿਬ ਨਾਲ ਸੰਪਰਕ ਕਰ ਲੈਣ, ਜਿਹਦੇ ਨਾਲ ਮਰਜ਼ੀ ਕਰ ਲੈਣ। ਜਿਹੜੇ ਬੰਦੇ ਵੀ ਕਿਸੇ ਤਰ੍ਹਾਂ ਵੀ ਇਹਨਾਂ ਦੇ ਸਤਾਏ ਲੋਕ ਆ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਜੀ, ਸਾਰੇ ਭਰਾ ਬੋਲ ਹੀ ਗਏ ਨੇ ਵੀ ਜਿਹੜਾ ਦੇਖੋ ਇਹਨਾਂ ਨੇ ਜਿਹੜੇ ਆ ਪਖੰਡ ਰਚਦੇ ਨੇ ਤੇ ਭਾਈ ਸਾਹਿਬ ਨੇ ਜਿਹੜਾ ਜੋ ਇਹ ਵਿੱਢ ਵਿੱਢੀ ਏ, ਮੈਂ ਕਹਿੰਦਾ ਬੜੀ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਭਾਈ ਸਾਹਿਬ। ਸਾਨੂੰ ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਜੇ ਹੁਣ ਵੀ ਅਸੀਂ ਘਰਾਂ 'ਚ ਬੈਠੇ ਰਹੇ ਤੇ ਫਿਰ ਬਹੁਤ ਮਾੜੀ ਗੱਲ ਹੈ। ਇਹ ਦੇਖੋ, ਜੇ ਇਹ ਲੜਾਈ ਜਿਹੜੀ ਆਪਦੇ ਘਰ ਦੀ ਨਹੀਂ ਲੜਦੇ ਪਏ, ਇਹ ਸਾਡੀ ਸਿੱਖੀ ਦੀ ਲੜਾਈ ਲੜ ਰਹੇ ਨੇ, ਕਿਉਂਕਿ ਜਿਹੜਾ ਕੋਈ ਉੱਠਦਾ ਉਹ ਸਿੱਖੀ ਬਾਰੇ ਜਾਂ ਕੋਈ ਗਲਤ ਸ਼ਬਦ ਬੋਲਦਾ, ਮੈਂ ਕਹਿੰਦਾ ਬੜੀ ਮਾੜੀ ਗੱਲ ਏ। ਸਾਨੂੰ ਇਕੱਠੇ ਹੋ ਕੇ ਸਾਨੂੰ ਜਿਹੜਾ ਪਹਿਰਾ ਦੇਣ ਦੀ ਲੋੜ ਏ। ਅਸੀਂ ਭਾਈ ਸਾਹਿਬ ਦੇ ਨਾਲ ਵਾਅਦਾ ਕਰਦੇ ਹਾਂ, ਕਿੱਥੇ ਵੀ ਲੋੜ ਏ ਸਾਡੀ ਸਰਪੰਚ ਯੂਨੀਅਨ, ਅਸੀਂ ਪੂਰਾ ਡਟ ਕੇ ਸਾਥ ਦਿਆਂਗੇ ਤੇ ਡਟ ਕੇ ਨਾਲ।